ਉਹ ਕਰ ਸਕਦੇ ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਉਹਦੇ ਤੋਂ ਬਾਅਦ ਪੁਲਿਸ ਦੇ ਵਿੱਚ ਗਿਆ ਤੇ ਪੁਲਿਸ ਦੀ ਸੋਚ ਤੇ ਪੁਲਿਸ ਦੀ ਵਰਕਿੰਗ ਦੇਖਣ ਨੂੰ ਮਿਲੀ ਕਿ ਕਿਉਂਕਿ ਜਦੋਂ ਮੈਂ ਸ਼ੁਰੂ ਦੇ ਵਿੱਚ ਪੁਲਿਸ ਦੀ ਨੌਕਰੀ ਦੇ ਵਿੱਚ ਜਦੋਂ ਕੰਮ ਸਿੱਖਣ ਲੱਗਿਆ ਤੇ ਮੈਨੂੰ ਕਹਿੰਦੇ ਕਿ ਇੱਕ ਫਲਾਨਾ ਆਫੀਸਰ ਆ, ਉਹਦੇ ਕੋਲੋਂ ਕੰਮ ਸਿੱਖੇਗਾ ਤੇ ਸਕਸੈਸਫੁਲ ਰਹੇਗਾ। ਮੈਂ ਉਹਦੇ ਕੋਲ ਚਲੇ ਗਿਆ। ਜਦੋਂ ਉਹਦੇ ਕੋਲ ਚਲੇ ਗਿਆ ਤੇ ਉਹ ਐਕਚੁਅਲੀ ਜੋ ਗਰਾਊਂਡ ਲੈਵਲ ਤੇ ਹੁੰਦਾ ਸੀ, ਉਹਦਾ ਬਿਲਕੁਲ ਉਲਟਾ ਮੈਨੂੰ ਸਿਖਾਉਣ ਲੱਗ ਪਿਆ ਕਿ ਜੇ ਕੁੱਟਿਆ ਦੂਸਰੇ ਨੇ ਆ ਤੇ ਦਿਖਾਉਣਾ ਦੂਸਰੇ ਦਾ ਵੀ ਹਾਂ ਵੀ ਉਹਨੇ। ਮੈਂ ਪੰਜ ਚਾਰ ਦਿਨ ਗਿਆ, ਮੈਂ ਉੱਥੇ ਜਾਣੋਂ ਹਟ ਗਿਆ। ਮੈਨੂੰ ਕਹਿੰਦਾ, ਕੀ ਗੱਲ ਹੋ ਗਈ? ਮੈਂ ਕਿਹਾ, ਮੈਂ ਇਹ ਨਹੀਂ ਸਿੱਖਣਾ ਜਿਹੜਾ ਤੁਸੀਂ ਸਿਖਾ ਰਹੇ ਹੋ, ਇਹ ਮੇਰੇ ਵੱਸ ਦਾ ਰੋਗ ਨਹੀਂ, ਕਿਉਂਕਿ ਮੇਰਾ ਬੈਂਟ ਆਫ ਮਾਈਂਡ ਜਿਹੜਾ ਉਹ ਡਿਫਰੈਂਟ ਹੈ।